ਜੀ, ਅੱਜ ਆਪਾਂ ਲੈਂਡ ਪੂਲਿੰਗ ਮਸਲੇ ਤੇ ਗੱਲਬਾਤ ਲੰਬੀ ਕਰਨੀ ਆ, ਥੋੜੀ ਜੀ ਸਿਰੇ ਤੱਕ ਸੁਣ ਲਿਓ। ਖਾਸ ਕਰਕੇ ਕੈਨੇਡਾ, ਅਮਰੀਕਾ, ਇੰਗਲੈਂਡ ਬੈਠੇ ਭਰਾ ਜ਼ਰੂਰ ਸੁਣਨ ਤੇ ਇੱਧਰਲਿਆਂ ਨੂੰ ਤਾਂ ਸੁਣਨੀ ਜ਼ਰੂਰੀ ਜ਼ਰੂਰੀ ਹੈ ਤੇ ਉਹ ਵੀ ਸੁਣਨ, ਕਿਉਂਕਿ ਸੋਡਾ ਵੀ ਮਸਲਾ ਨਸਲਾਂ ਦਾ, ਫਸਲਾਂ ਦਾ, ਜਵਾਨੀ ਦਾ, ਸਾਰੇ ਕਾਸੇ ਦੀ ਮਸਲਾ ਆ ਗਿਆ। ਜਿਵੇਂ ਆਪਾਂ ਦਿੱਲੀ ਤਿੰਨੇ ਕਾਲੇ ਕਾਨੂੰਨਾਂ ਦੇ ਵਿਰੁੱਧ ਲੜਾਈ ਲੜੀ ਸੀ ਨਾ, ਉਦੋਂ ਵੀ ਭੈੜੀ ਲੜਾਈ ਆ। ਹਜੇ ਉਹ ਮੋਦੀ ਨੇ ਕਾਲੇ ਕਾਨੂੰਨ ਲਿਆਂਦੇ ਸੀਗੇ, ਉਹ ਬੈਕ ਕਰ ਲਏ। ਇਹ ਸਿੱਧੇ ਆ ਗਏ ਪਤੰਦਰ ਵੀ ਯਾਰ ਅਸੀਂ ਕਿੱਲਾ ਰੋਕਾਂਗੇ, ਤੁਹਾਨੂੰ ਬਾਰਾਂ ਸੌ ਗਜ ਦਾ ਪਲਾਟ ਦੇ ਦਿਆਂਗੇ। ਸਿੱਧਮ ਸਿੱਧਾ ਕੇਜਰੀਵਾਲ ਤੇ ਭਗਵੰਤ ਮਾਨ ਹਲ ਪਾ ਕੇ ਆ ਗਏ। ਵੀਡੀਓ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰੀ ਆਇਓ, ਸਿਰੇ ਤੱਕ ਸੁਣ ਲਿਓ। ਗੱਲਬਾਤ ਇਹ ਆ ਬਾਈ ਵੀ ਪੱਲੇ ਆਪਣੇ ਕੱਖ ਨਹੀਂ ਰਹਿਣਾ। ਕਲਚਰ, ਬੋਲੀ, ਸਾਰਾ ਸਿਸਟਮ, ਗਿੱਧੇ, ਭੰਗੜੇ, ਟੂਰਨਾਮੈਂਟ, ਵੱਡੇ ਵਿਆਹ, ਸਾਰਾ ਸਿਸਟਮ ਹੀ ਜ਼ਮੀਨ ਤੇ ਖੜਾ। ਪੰਜਾਬ ਚੋਂ ਜ਼ਮੀਨ ਕੱਢ ਦਿਓ, ਪੱਲੇ ਕੱਖ ਨਹੀਂ ਰਹਿਣਾ। ਸੋਨੂੰ ਹੁਣ ਸਾਰਿਆਂ ਨੂੰ ਹੀ ਪਤਾ ਵੀ ਜੇ ਲੰਬੇ ਟਾਈਮ ਤੋਂ ਆਪਾਂ ਲੰਗਰ ਲਾਉਂਦੇ ਆ ਰਹੇ ਹਾਂ, ਜੋ ਵੀ ਆਪਾਂ ਕੋਈ ਦਾਨ ਪੁੰਨ ਕਰਦੇ ਆ ਰਹੇ ਹਾਂ, ਵੱਡੇ ਪੱਧਰ ਤੇ ਗਰੀਬਾਂ ਦੀ ਸਹਾਇਤਾ ਕਰਦੇ ਨੇ, ਉਹ ਸਾਰਾ ਕੁਝ ਖੇਤੀ ਨਾਲ ਹੋ ਰਿਹਾਗਾ। ਖੇਤੀ ਗਈ, ਪੱਲੇ ਕੱਖ ਨਹੀਂ ਰਹਿਣਾ। ਇਹ ਬੁੱਚੜਾਂ ਨੂੰ ਮੁੜ ਕੇ ਜ਼ਿੰਦਗੀ 'ਚ ਵੋਟ ਨਹੀਂ ਪਾਉਣੀ, ਨਾ ਹੀ ਪਾਇਓ, ਨਾ ਹੀ ਇਹੋ ਜਿਹੇ ਬੰਦਿਆਂ ਦੇ ਨੇੜੇ ਜਾਇਓ। ਦਿੱਲੀ ਤੋਂ ਠੱਗ ਇਕੱਠੇ ਹੋਏ ਵੇ ਆ, ਖਰਬਾਂ ਰੁਪਏ ਲੁੱਟਣ ਆ ਗਏ। ਕੇਜਰੀਵਾਲ ਦਾ ਕੀ ਆ? ਕੇਜਰੀਵਾਲ ਦੀ ਇਹ ਭਗਵੰਤ ਮਾਨ ਬਣਿਆ ਹੋਇਆ ਕਠਪੁਤਲੀ। ਕੇਜਰੀਵਾਲ ਕੀ ਕਰਨ ਆ ਰਿਹਾ? ਕੇਜਰੀਵਾਲ ਇਹ ਕਰਨ ਆ ਰਿਹਾ ਵੀਰੋ ਵੀ ਕੇਜਰੀਵਾਲ ਯੂਪੀ ਆ, ਕੇਜਰੀਵਾਲ ਗੁਜਰਾਤ ਤੇ ਬਿਹਾਰ ਦੀਆਂ ਚੋਣਾਂ ਲੜੂਗਾ ਪੰਜਾਬ ਦੇ ਪੈਸੇ ਨਾਲ। ਉਹਨੂੰ ਕੋਈ ਜਿੱਤਣ ਹਾਰਨ ਦੀ ਨਹੀਂ, ਪਰ ਆ ਬਾਨਵੇਂ ਚਮਚੇ ਮੂਹਰੇ ਲੱਗੇ ਪਏ ਆ, ਜਿੰਨੇ ਐਮਐਲਏ ਫਿਰਦੇ ਆ ਸਾਰੇ। ਇਹ ਚਮਚਾ ਕੋਈ ਬੋਲ ਹੀ ਨਹੀਂ ਰਿਹਾ ਵੀ ਸੋਨੂੰ ਪਿੰਡਾਂ 'ਚ ਕੌਣ ਵੜਨ ਦੇਊ। ਜ਼ਮੀਨ ਬਿਨਾਂ ਪੱਲੇ ਕੱਖ ਨਹੀਂ, ਮਜ਼ਦੂਰ ਵੀ ਜਾਊ, ਸਾਰਾ ਕੁਝ ਹੀ ਜਾਊ। ਵੱਡੇ ਪੂਰੇ ਵਰਲਡ 'ਚ ਕੋਆਪਰੇਟ ਅਦਾਰੇ ਸਾਰਾ ਸਿਸਟਮ ਹੀ ਹੜੱਪਣਾ ਚਾਹੁੰਦੇ ਆ। ਵੱਡੇ ਪੱਧਰ ਤੇ ਰੌਲਾ ਪਿਆ ਹੋ ਰਿਹਾ, ਤਕੜੇ ਬੰਦੇ ਮਾੜਿਆਂ ਨੂੰ ਖਾਈ ਜਾ ਰਹੇ ਆ ਵੱਡੇ ਪੱਧਰ ਤੇ। ਜਿਵੇਂ ਪਿੱਛੇ ਜਿਹੇ ਇੰਗਲੈਂਡ ਗਿਆ ਸੀ, ਹਜ਼ਾਰਾਂ ਦੇ ਹਿਸਾਬ ਨਾਲ ਪੰਜ ਪੰਜ ਹਜ਼ਾਰ, ਦਸ ਦਸ ਹਜ਼ਾਰ ਕਿੱਲੇ ਦੇ ਫਾਰਮ, ਉਵੇਂ ਫਾਰਮ ਬਣਾਉਣੇ ਚਾਹੁੰਦੇ ਆ। ਤੇ ਪੱਲੇ ਕੀ ਰਹਿਣਾ? ਕੱਖ ਨਹੀਂ ਰਹਿਣਾ। ਇਸ ਲਈ ਬਾਈ ਲੜਾਈ ਵੱਡੀ ਲੜਨ ਦੀ ਲੋੜ ਆ। ਐਨ ਆਰ ਆਈਆਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਕੀ ਕਹਿੰਦੇ ਹੋ? ਤੁਸੀਂ, ਮੈਂ ਬਾਹਰਲੇ ਦੇਸ਼ਾਂ 'ਚ ਬਹੁਤ ਥਾਂ ਜਾ ਕੇ ਆਇਆ, ਤੁਸੀਂ ਸ਼ਿਫਟਾਂ ਲਾ ਕੇ ਹੰਭ ਜਾਂਦੇ ਹੋ ਆਖਰ ਨੂੰ ਤੁਸੀਂ ਜਦੋਂ ਉਮਰ ਟੱਪ ਚੱਲਦੀ ਆ, ਜਾਂ ਕਈ ਜਵਾਨੀ 'ਚ ਹੀ ਸੋਚ ਲੈਂਦੇ ਆ ਵੀ ਇੱਥੋਂ ਬਹੁਤ ਕਮਾ ਲਿਆ ਦੋ ਚਾਰ ਸਾਲ, ਵੀ ਬੈਕ ਚੱਲੀਏ ਪੰਜਾਬ, ਵੀ ਉੱਥੇ ਜ਼ਮੀਨ ਲਾ ਕੇ ਐਂ ਜ਼ਮੀਨ ਲੈ ਕੇ ਕਰਾਂਗੇ, ਉਹ ਕਰਾਂਗੇ, ਐਂ ਕਰਾਂਗੇ। ਆਹ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋ ਰਹੀ ਆ, ਇੰਗਲੈਂਡ ਤੋਂ ਬੰਦਾ ਆ ਕੇ ਤੀਹ ਕਿੱਲੇ ਵਾਹਣ ਦੇ ਲੈਂਦਾਗਾ। ਕਿੱਥੇ ਲੈਂਦਾਗਾ? ਇੱਥੇ ਲੈਂਦਾ ਆਪਣਾ ਤੀਹ ਕਿੱਲੇ ਵਾਹਣ ਲੈਂਦਾ ਇੰਗਲੈਂਡ ਤੋਂ ਆ ਕੇ ਲੁਧਿਆਣੇ ਏਰੀਏ 'ਚ, ਉਹ ਲੈਂਡ ਪੂਲਿੰਗ 'ਚ ਆ ਜਾਂਦੀ ਹੈ।
ਤੁਸੀਂ ਜਿਹੜੇ ਬਾਹਰਲੇ ਦੇਸ਼ਾਂ ਵਾਲੇ ਮਥੇ ਹੀ ਖੜੇ ਹੋ ਵੀ ਪੰਜਾਬ ਨੂੰ ਜਾਵਾਂਗੇ, ਕਿਉਂਕਿ ਮੈਨੂੰ ਇਹ ਤਾਂ ਪਤਾ ਬਾਹਰਲੇ ਦੇਸ਼ ਵਾਲੇ ਚਾਹ ਪੀਂਦੇ ਆ, ਪਾਣੀ ਪੀਂਦੇ ਆ, ਪਿੰਡ ਦੇ ਪੈਸਿਆਂ ਨਾਲ ਡਾਲਰਾਂ ਦੀ ਗੁਣਾ ਕਰਕੇ ਦੇਖਦੇ ਵੀ ਕਿੰਨੇ ਦੀ ਚਾਹ ਪੀ ਗਏ। ਤੁਹਾਡੇ ਤੜਕੇ ਉੱਠਦੇ ਬਹਿੰਦੇ ਪੰਜਾਬ ਯਾਦ ਆਉਂਦਾ, ਤੁਹਾਡੇ ਚੌਵੀ ਘੰਟੇ ਮਨ 'ਚ ਰਹਿੰਦੀ ਆ ਵੀ ਬੈਕ ਜਾਵਾਂਗੇ, ਪਰ ਜਾਓਗੇ ਕਿਵੇਂ, ਆਉਂਗੇ ਕਿਵੇਂ? ਭੈੜੀ ਬਹੁਤ ਹੋਣੀ ਆ, ਖਤਮ ਹੋ ਜਾਂਗੇ, ਲੈਂਡ ਪੂਲਿੰਗ ਮਾਰ ਦੂਗਾ। ਇਸ ਲਈ ਭਰਾਵੋ ਵੱਡੇ ਪੱਧਰ ਤੇ ਫੋਨ ਕਰੋ ਤੁਸੀਂ ਐਨ ਆਰ ਆਈ ਇੱਥੇ ਵੀ ਭਾਈ ਧਰਨਿਆਂ ਤੇ ਜਾਓ, ਅਸੀਂ ਤੁਹਾਡੇ ਨਾਲ ਖੜੇ ਆ। ਵੱਡੇ ਪੱਧਰ ਤੇ ਪੰਜਾਬੀ ਉੱਠਣਾ ਭਾਈ, ਪੱਲੇ ਕੱਖ ਰਹਿਣੇ ਨਹੀਂ ਆਪਣੇ। ਇਸ ਲਈ ਬੇਨਤੀ ਕਰਦੇ ਆ ਵੀ ਇਹ ਲੜਾਈ ਵੱਡੀ ਲੜਨ ਦੀ ਲੋੜ ਆ, ਵੱਡੀ ਲੜਾਈ ਲੜਨ ਦੀ ਲੋੜ ਆ। ਇਹ ਜਦੋਂ ਆਪਾਂ ਕੱਸੀ ਦੇ ਪਾਣੀ ਪਿੱਛੇ ਬੰਦਾ ਮਾਰ ਦਿੰਨੇ ਆ, ਵੱਟ ਪਿੱਛੇ ਬੰਦਾ ਮਾਰ ਦਿੰਨੇ ਆ, ਜ਼ਮੀਨ ਪੱਲੇ ਰਹੂ ਕੀ ਜੇ ਜ਼ਮੀਨ ਚਲੀ ਗਈ? ਕਿੱਥੋਂ ਕਬੀਲਦਾਰੀਆਂ ਚਲਾਉਂਗੇ, ਕਿੱਥੋਂ ਕੀ ਕਰੋਗੇ? ਪਿੰਡ ਢਹਿ ਜਾਣੇ ਆ, ਹਰ ਇੱਕ ਨੂੰ ਦਿਹਾੜੀ ਕਰਨੀ ਪੈ ਜੂ। ਪਿੱਛੇ ਜੇ ਇੰਗਲੈਂਡ ਗਿਆ ਸੀ ਮੈਂ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸੋਲਾਂ ਸੌ ਦੀ ਸੱਲੀ ਵਿਕ ਵਿਕ ਰਹੀ ਆ। ਆਹਾ ਜਿਹੜੇ ਆਪਣੇ ਖਾਲ ਵਾਲੇ ਗੱਟੇ ਹੁੰਦੇ ਆ, ਇਹਨਾਂ ਦੇ ਕੱਪੜੇ ਬਣਾ ਕੇ ਵੇਚੀ ਜਾਂਦੇ ਆ। ਅਸਲ ਆਪਾਂ ਕਿਸਾਨ ਕਿੱਥੇ ਮਰ ਰਿਹਾ, ਆਪਦੀ ਚੀਜ਼ ਪ੍ਰੋਡਿਊਸ ਕਰ ਹੀ ਨਹੀਂ ਰਿਹਾ। ਦੁੱਧ ਕੱਢਦੇ ਆ ਤਾਂ ਹੀ ਆਪਾਂ ਨੂੰ ਰੂੜੀ ਬਚਦੀ ਆ, ਤੇ ਦੁੱਧ ਸਿੱਧਾ ਡੇਅਰੀ 'ਚ ਪਾਏ ਆਉਂਦੇ ਆ, ਕੋਈ ਉਹਦੀ ਦਹੀਂ ਮੱਖਣੀ ਲੱਸੀ ਕੋਈ ਬਣਾਉਂਦੇ ਨਹੀਂਗਾ। ਕਿਸੇ ਪੱਖੋਂ ਆਪਾਂ ਆਪਦਾ ਕੰਮ ਉਵੇਂ ਕਰ ਹੀ ਨਹੀਂ ਰਹੇ। ਹੁਣ ਇਹ ਜ਼ਮੀਨਾਂ ਕਰੋਨਾ ਵੇਲੇ ਦੇਖ ਲਿਆ ਵੀ ਬਹੁਤ ਘੈਂਟ ਮਹਿੰਗੀਆਂ ਹੋਣ ਵਾਲੀਆਂ, ਵੀ ਇਹਨੂੰ ਖੋਹ ਲਓ। ਜ਼ਮੀਨ ਖੋਹ ਲਈ, ਪੱਲੇ ਕੱਖ ਨਹੀਂ ਰਹਿਣਾ। ਜ਼ਮੀਨ ਇਹ ਖੋਹਣਗੇ ਲਾਜ਼ਮੀ, ਇਹ ਬਾਰਡਰ ਵੀ ਖੋਲਣਗੇ ਪਾਕਿਸਤਾਨ ਵਾਲਾ, ਉਹ ਯੂਰਪ ਤੱਕ ਵਪਾਰ ਹੋਣਾ। ਹੁਣ ਹੀ ਇਹ ਕਿੱਲੇ ਦਾ, ਆਮ ਕਿੱਲੇ ਦਾ ਰੇਟ ਆਮ ਪਿੰਡਾਂ 'ਚ ਸੱਤਰ ਸੱਤਰ ਲੱਖ ਨੂੰ ਹੋ ਗਿਆ, ਵੱਡੇ ਵਪਾਰੀ ਦਾ ਚਾਰ ਚਾਰ ਕਰੋੜ ਲਾ ਰਹੇ ਆ, ਸੌ ਸੌ ਕਰੋੜ ਨੂੰ ਵੀ ਵਗ ਜਾਣਾ, ਸੌ ਸੌ ਕਰੋੜ ਨੂੰ ਵੀ। ਪਰ ਇਹਨੂੰ ਬਚਾਉਣਾ ਕਿਵੇਂ ਆ, ਰੱਖਣੀ ਕਿਵੇਂ ਆ, ਇਹ ਬਾਹਲੀ ਵੱਡੀ ਗੱਲ ਆ। ਕਿਵੇਂ ਰੱਖੋਗੇ, ਕਿਵੇਂ ਬਚਾਓਗੇ, ਇਹਦਾ ਹੱਲ ਕੱਢਣਾ ਬਾਹਲਾ ਜ਼ਰੂਰੀ ਆ। ਆਹ ਚੈਨਲ ਤੇ ਮੈਂ ਆਉਂਦਾ ਰਹੂੰਗਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇੱਥੇ ਮੇਰੀ ਵੀਡੀਓ ਰੋਜ਼ ਲੈਂਡ ਪੂਲਿੰਗ ਤੇ ਜਿੰਨਾ ਚਿਰ।